ਦਿਆਂ ਦੇ ਕੋਲੇ ਜਾਂਦੇ ਆ ਤੇ ਜਥੇ ਬੰਦियां ਲੋਕਾਂ ਨੂੰ ਇਨਸਾਫ ਤੋਂ ਲਈ ਲੜਦੀਆਂ ਨੇ ਜਿਹਨੂੰ ਉਹ ਬਰਾਬਰ ਦੀ ਸਰਕਾਰ ਜਿਹੜੀ ਆ ਕਹਿੰਦੇ ਆ ਤੇ ਇਹ ਬਰਾਬਰ ਦੀ ਸਰਕਾਰ ਨੂੰ ਖੁਸ਼ਲਣ ਦੇ ਲਈ ਝੂਠੇ ਪੁਲਸ ਮੁਕਾਬਲੇ ਹਰਾਸਤੀ ਕਤਲ ਸੰਘਰਸ਼ਾਂ ਤੇ ਜ਼ਬਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ ਪਾਬੰਦੀ ਇਹ ਸਾਰਾ ਕੁਝ ਉਸੇ ਵਰਤਾਰੇ ਦਾ ਹਿੱਸਾ ਔਰ ਇਹ ਬੰਦ ਨੂੰ ਕਾਰੇ ਨਹੀਂ ਬੰਨਿਆ ਜਾ ਰਿਹਾ ਕਿੱਤਾ ਜਾ ਰਿਹਾ ਸਿਰਫ ਪੁਲਿਸ ਨੂੰ ਨਹੀਂ ਖੁੱਲੀ ਛੁੱਟੀ ਦਿੱਤੀ ਗਈ ਬਲਕਿ ਜਿਹੜੇ ਗੁੰਡਾ ਘੋਰੇ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਵੀ ਖੁੱਲੀ ਛੁੱਟੀ ਦਿੱਤੀ ਹੋਈ ਆ ਜਿਸ ਕਰਕੇ ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਯੂਫੈਕ ਨੇ ਸੁਰੂਰ ਤੇ ਆਗੂ ਮਿਰਪਾਏ ਸਿੰਘ ਖਾਈ ਦੀਆਂ ਪੂ ਮਾਫੀਆ ਵੱਲੋਂ ਜਿਹੜਾ ਕਿ ਬਰਿੰਦਰ ਗੋਲ ਦਾ ਮੰਤਰੀ ਦਾ ਪਾਲਿਆ ਹੋਇਆ ਲੱਤਾਂ ਤੋੜੀਆਂ ਜਾਂਦੀਆਂ ਨੇ ਤੇ ਉਹ ਆਮ ਆਦਮੀ ਪਾਰਟੀ ਦੇ ਪਾਲੇ ਹੋਏ ਗੁੰਡੇ ਅੱਜ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਪੁਲਿਸ ਨੂੰ ਖੁੱਲੀ ਛੁੱਟੀ ਆ ਆਮ ਆਦਮੀ ਪਾਰਟੀ ਦੇ ਗੁੰਡਿਆਂ ਨੂੰ ਖੁੱਲੀ ਛੁੱਟੀ ਆ ਇਹ ਬੰਨ ਨੂੰ ਇਸ ਕਰਕੇ ਬੰਨਿਆ ਜਾ ਰਿਹਾ ਇਹ ਮਾਹੌਲ ਇਸ ਕਰਕੇ ਬਣਾਇਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕਿਸਾਨੀ ਦੇ ਉੱਪਰ ਵੱਡਾ ਹੰਲਾ ਬੋਲਣ ਦੀ ਜਿਹੜੀ ਤਿਆਰੀ ਆ ਪੰਜਾਬ ਜਿਹੜਾ ਕਾਰਪੋਰੇਟ ਦੇ ਖਿਲਾਫ ਲੜਾਈ ਦੇ ਵਿੱਚ ਚਟਾਨ ਬਣ ਕੇ ਖੜਿਆ ਉਹ ਕੇਂਦਰ ਦੇ ਹਾਕਮਾਂ ਨੂੰ ਤੇ ਪੰਜਾਬ ਦੇ ਹਾਕਮਾਂ ਨੂੰ ਵੀ ਜਿਹੜਾ ਰਗੜਦਾ ਜਿਹੜਾ ਰੜਕਦਾ ਹੈਗਾ ਇਸ ਕਰਕੇ ਉਹ ਲੈਂਡ ਪੂਲਿੰਗ ਪਾਲਸੀ ਆ ਜਿਹੜੀ ਉਹਨੂੰ ਲਿਆ ਕੇ ਪੰਜਾਬ ਦੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਹੜਪਣਾ ਚਾਹੁੰਦੇ ਆ ਤਿੰਨ ਖੇਤੀ ਕਾਨੂੰਨਾਂ ਦੇ ਤਹਿਤ ਆਏ ਸੀ ਕਿ ਸਹੀਜੇ ਸਹੀਜੇ ਜ਼ਮੀਨ ਲੈ ਜਾਣੀ ਆ ਪਰ ਇਹ 47 ਦੇ ਉਜਾੜੇ ਆਂਗੂਆ ਕਿ ਨੋਟੀਫਿਕੇਸ਼ਨ ਕਰ ਦਿੱਤਾ ਜਾਂਦਾ ਔਰ ਪਿੰਡਾਂ ਦੇ ਪਿੰਡ ਜਿਹੜੇ ਆ ਕਾਗਜ਼ਾਂ ਦੇ ਵਿੱਚ ਬੇਜ਼ਮੀਨੇ ਕਰ ਦਿੱਤੇ ਜਾਂਦੇ ਆ ਆ 32 ਦੇ 32 ਪਿੰਡ ਜਿਹੜਾ ਲੁਧਿਆਣੇ ਦੇ ਲਾਡਾ ਚਾਇਆ 19 ਹੋਰ ਅਰਪਨ ਸਟੇਟ ਬਣਾਉਣੇ ਆ ਮਾਨ ਸਾਹਿਬ ਕਹਿੰਦੇ ਆ ਕਿ ਧੱਕੇ ਨਾਲ ਜ਼ਮੀਨ ਨਹੀਂ ਲੈਣੀ ਫਿਰ ਨੋਟੀਫਿਕੇਸ਼ਨ ਜਿਹੜਾ ਤੁਸੀਂ ਕੀਤਾ ਅੱਜ ਉਹ 32 ਪਿੰਡਾਂ 'ਚੋਂ ਕੋਈ ਕਿਸਾਨ ਆਪਣੇ ਬੱਚੇ ਦਾ ਰਿਸ਼ਤਾ ਕਰਨਾ ਚਾਵੇ ਇਹ ਕਹੇ ਕਿ ਮੈਨੂੰ 5 ਕਿੱਲੇ ਜ਼ਮੀਨ ਆਉਂਦੀ ਸਾਡੇ ਮੁੰਡੇ ਨੂੰ 7 ਕਿੱਲੇ ਜ਼ਮੀਨ ਆਉਂਦੀ ਆ ਤਾਂ ਰਿਸ਼ਤਾ ਕਰਨ ਵਾਲੇ ਨੇ ਕਹਿਣਾ ਕਿ 32 ਪਿੰਡਾਂ ਕੋਲੇ ਤਾਂ ਜ਼ਮੀਨ ਹੀ ਨਹੀਂ ਹੈਗੇ ਤਾਂ ਨੋਟੀਫਿਕੇਸ਼ਨ ਕਰਕੇ ਜ਼ਮੀਨ ਸਾਰੀ ਗਲਾੜਾ ਲਿਆ ਇੱਕ ਨੋਟੀਫਿਕੇਸ਼ਨ ਦੇ ਰਾਈ ਉਹ 32 ਦੇ 32 ਪਿੰਡ ਬੇਜਮੀਨੇ ਕਰਤੇ ਆ 32 ਦੇ 32 ਪਿੰਡ ਇੱਕ ਤਰ੍ਹਾਂ ਦਾ ਉਜਾੜ ਤੇ ਰੱਖਤੇ ਆ ਤੇ ਇਸ ਤਰ੍ਹਾਂ ਸੈਂਕੜੇ ਪਿੰਡ ਜਿਹੜੇ ਆ ਉਹ ਹੋਰ ਕਰਨੇ ਹੈਗੇ ਆ ਇਸ ਕਰਕੇ ਜਿਹੜਾ ਇਹ ਹੁਣ ਤੋਂ ਨਹੀਂ ਚੱਲ ਰਿਹਾਗਾ ਕਿ ਜਥੇ ਬੰਦੀਆਂ ਜਿਹੜੀਆਂ ਇਹਨਾਂ ਨੂੰ ਰੜਕਦੀਆਂ ਨੇ ਉਹ ਐਸੇ ਗੱਲ ਕਰਕੇ ਰੜਕਦੀਆਂ ਨੇ ਕਿਨਾਂ ਦੀ ਲੈਣ ਪੂਣ ਪਾਲਸੀ ਦੇ ਖਿਲਾਫ ਤੇ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕਿ ਬਾਹਰੋਂ ਸਸਤੀ ਕਣਕ ਲਿਆਉਣਾ ਚਾਹੁੰਦੇ ਆ ਅਮਰੀਕਾ ਦੀ ਬਾਹਰੋਂ ਸਸਤਾ ਚੌਲ ਮੱਕੀ ਪੌਂਡ ਦਾ ਪ੍ਰਵਾਦ ਕੀਤਾ ਜਾ ਸਕੇ ਇਹ ਤੁਹਾਡੀਆਂ ਜਟੇਬੰਦੀਆਂ ਦੀ ਬਦੌਲਤਾਂ ਤੁਹਾਡੇ ਲਗਾਤਾਰ ਸੰਘਰਸ਼ ਦੇਖ ਬਦੌਲਤਾ ਪਹਿਲਾਂ WTO ਦੇ ਖਿਲਾਫ ਲੜਦੇ ਰੇ ਅੱਜ ਬਹੁਤ ਰੂਈ ਸੰਸਾਰ ਆ ਅੱਜ ਜਿਹੜੀਆਂ ਬਾਇਟ ਲੇਟਰਲ ਟੂ ਲੈਟਰਲ ਟ੍ਰੀਟੀਆਂ ਹੋ ਰਹੀਆਂ ਨੇ ਦੋ ਪੱਖੀ ਤਿੰਨ ਪੱਖੀ ਅੱਜ ਅਸੀਂ ਉਹਨਾਂ ਟ੍ਰੀਟੀਆਂ ਦੇ ਖਿਲਾਫ ਉਹਨਾਂ ਐਗਰੀਮੈਂਟ ਦੇ ਖਿਲਾਫ ਲੜ ਰਹੇ ਹਾਂ ਜਿਹੜਾ ਯੂਕੇ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਸਿਰੇ ਚੜਿਆ ਉਹਦੇ ਵਿੱਚ ਕਿਸਾਨੀ ਨੂੰ ਜਿਹੜੀ ਆ ਕੁਝ ਰਾਇਕ ਮਿਲਿਆ ਥੋੜੀ ਲੜਾਈ ਕਰਕੇ ਪਰ ਜਿਹੜਾ ਅਮਰੀਕਾ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਸਿਰੇ ਚੜਾਉਣਾ ਚਾਹੁੰਦੇ ਆ ਉਹਦੇ ਖਿਲਾਫ ਵੀ ਨਗਾਤਾਰ ਲੜਾਈ ਜਿਹੜੀ ਆ ਉਹ ਜਾਰੀ ਰੱਖਣੀ ਪੈਣੀ ਆ ਤਾਂ ਹੀ ਜਿਹੜਾ ਹੈਗਾ ਅਸੀਂ ਆਪਣੀ ਕਿਸਾਨੀ ਨੂੰ ਆਪਣੇ ਪੰਜਾਬ ਨੂੰ ਆਪਣੀ ਖਰੀਦ ਨੂੰ ਆਪਣੀ ਜਨਤਕ ਵੰਡ ਪ੍ਰਣਾਲੀ ਜਿਹੜਾ ਉਹ ਬਚਾ ਸਕਦੇ ਹੈਗੇ ਆ ਇਹ ਦੇਖੋ ਇਹਨਾਂ ਨੂੰ ਟੈਨਸ਼ਨ ਕਿੰਨੀ ਹੁੰਦੀ ਆ ਕਿਸਾਨ ਜਥੇਬੰਦੀਆਂ ਤੋਂ ਇਹਨਾਂ ਨੂੰ ਟੈਨਸ਼ਨ ਕਿੰਨੀ ਹੁੰਦੀ ਆ ਸਾਡੇ ਛੰਡੇ ਤੋਂ ਕਿ ਫਿਰੋਜਪੁਰ ਜਦੋਂ ਨਰਿੰਦਰ ਮੋਦੀ ਆਇਆ ਤਾਂ ਨਰਿੰਦਰ ਮੋਦੀ ਦਾ ਵਿਰੋਧ ਕਰਨ ਗਏ ਜਿਹੜੇ ਕਿਸਾਨ ਤਾਂ ਜਿਹੜੇ 1.5 ਕਿਲੋਮੀਟਰ ਪਿੱਛੇ ਤੋਂ ਨਰਿੰਦਰ ਮੋਦੀ ਮੁੜ ਗਿਆ ਜਿੱਥੇ ਕਿਸਾਨ ਖੜੇ ਸੀਗੇ ਤਾਂ ਉਹਨਾਂ ਕਿਸਾਨਾਂ ਤੇ ਰਾਦਾ ਕਤਲ ਦਾ ਪਰਚਾ ਮੁੱਖ ਮੰਤਰੀ ਦੇ ਕਹਿਣ ਤੇ ਕਿ ਨਰਿੰਦਰ ਮੋਦੀ ਵਾਪਸ ਮੁਰਿਆ ਫਿਰੋਜ਼ਪੁਰ ਦੀ ਪੁਲਿਸ ਨੇ ਕੀਤਾ ਹੁਣ ਤੁਸੀਂ ਦੇਖੋ ਇੱਕ ਪਾਸੇ ਕਾਨੂੰਨ ਦਾ ਰਾਜ ਕਹਿੰਦੇ ਆ ਕਿ 1.5 ਕਿਲੋਮੀਟਰ ਬੰਦਾ ਦੂਰ ਝੰਡਾ ਲੈ ਕੇ ਖੜਾ ਮੁੱਖ ਪ੍ਰਧਾਨ ਮੰਤਰੀ ਤੋਂ ਤੇ ਕਿ 1.5 ਕਿਲੋਮੀਟਰ ਦੂਰ ਤੋਂ ਝੰਡਾ ਦਿਖਦਾ ਹੀ ਨਹੀਂ ਉਹ ਝੰਡਾ ਦੇਖ ਕੇ ਮੋਦੀ ਦੀ ਮੌਤ ਹੋ ਸਕਦੀ ਸੀ 1.5 ਕਿਲੋਮੀਟਰ ਦੂਰ ਕੋਈ ਪ੍ਰਸ਼ਾਦਾ ਵਰਤਾਰਿਆ ਅੰਦੋਲਨਕਾਰੀਆਂ ਨੂੰ ਹੀ 1.5 ਕਿਲੋਮੀਟਰ ਦੂਰ ਕੋ ਪ੍ਰਸ਼ਾਦਾ ਵਰਤਾ ਰਿਆ ਪ੍ਰਸ਼ਾਦਾ ਵਰਤੋਲ ਤੇ ਨਗਿੰਦਰ ਮੋਦੀ ਦਾ ਕਤਲ ਹੋ ਸਕਦਾ ਸੀ ਕਿ ਅਰਾਦਾ ਕਤਲ ਦਾ ਪਰਚਾ ਦਰਜ ਕਰਤਾ ਸਾਡੇ ਝੰਡੇ ਦੇ ਨਾਲ ਮੋਦੀ ਮਰਦਾ ਨਹੀਂ ਜਾਂਦਾ ਸੀਗਾ ਪਰ ਸਾਡੇ ਝੰਡੇ ਵੇਖ ਕੇ ਇਹਨਾਂ ਦਾ ਮਰਨਾ ਜ਼ਰੂਰ ਹੋ ਜਾਂਦਾ ਜਿੱਥੇ ਜਿੱਥੇ ਸਾਡਾ ਝੰਡਾ ਲਹਿਰਦਾ ਉੱਥੇ ਹਾਕਮਾਂ ਦਾ ਲੁਟੇਰਿਆਂ ਦਾ ਮਰਨਾ ਹੋ ਜਾਂਦਾ ਤੇ ਇਹ ਝੰਡਾ ਲਹਿਰੂਗਾ ਹਰ ਜਿੱਥੇ ਤੁਸੀਂ ਲੈਂਡ ਪੂਲਿੰਗ ਪੌਲਸੀ ਦੇ ਤਹਿਤ ਆਉਂਗੇ ਇਹ ਝੰਡਾ ਮੇਰੂਗਾ ਹਰ ਉਸ ਮੰਡੀ ਦੇ ਵਿੱਚ ਜਿੰਦੇ 'ਚ ਤੁਸੀਂ ਅਮਰੀਕਾ ਦਾ ਸਸਤਾ ਅਨਾਜ ਲਿਆ ਕੇ ਸਿੱਟਣਾ ਚਾਹੋਗੇ ਭਗਵੰਤ ਮਾਨ ਸਾਹਿਬ ਤੁਸੀਂ ਆਪਣੇ ਪੁਰਖੇ ਨਰਿੰਦਰ મોદી ਤੇ ਅੰਮਿਤ ਸ਼ਾਹ ਦੇ ਕਹਿਣ ਤੇ ਜੋ ਪੰਜਾਬ 'ਤੇ ਜਵਰ ਦਾ ਕਹਾੜਾ ਚਲਾਇਆ ਕਿਸਾਨਾਂ ਤੇ ਮਜ਼ਦੂਰਾਂ ਤੇ ਵਿਦਿਆਰਥੀਆਂ ਤੇ ਬੇਰੁਜ਼ਗਾਰਾਂ ਤੇ ਇਹ ਬਰਦਾਸ਼ਤ ਨਹੀਂ ਕਰਾਂਗੇ ਪੰਜਾਬ ਨੇ ਹਰ ਜ਼ਬਰ ਨੂੰ ਟੱਕਰ ਦਿੱਤੀ ਆ ਜਿਨ੍ਹਾਂ कोशिश एक शायर ने सिगा के के दानों अपना अलायी के दानो साहेब मुकदर अपना मह पुतनी बिखरी पीसे गए जितना जिन्ना जिना सानू दरों संघर्ष ਇਸ ਪੰਜਾਬੂਰੇ ਮੁਲਕ ਦੇ ਵਿੱਚ ਪੂਰੀ ਦੁਨੀਆ ਚ ਗੂੰਜਣੀ ਹੈਗੀ ਆ ਇੱਕ ਕਾਰ ਕਰੋੜ ਦੀ ਧੁੱਸ ਵਾਲਾ ਮਾਡਲ ਜਿਹੜਾ ਛੋਟੇ ਤੇ ਦਰਮਿਆਨੇ ਕਿਸਾਨ ਨੂੰ ਖਤਮ ਕਰਨਾ ਚਾਹੁੰਦਾ ਸੀ ਉਹਨੂੰ ਠੱਲ ਪਾਈ ਆ ਦਿੱਲੀ ਦੇ ਮੋਰਚੇ 'ਤੇ ਅੱਜ ਜਿਹੜੀ ਤੁਸੀਂ ਹਰ ਰੋਜ਼ ਲੈਂਡ ਪੂਲਿੰਗ ਪਾਲਿਸੀ 'ਤੇ ਦਿੱਲੀ ਕਰ ਰਹੇ ਹੋ ਤੁਹਾਡਾ ਨਰਿੰਦਰ ਤੋਮਰ ਵੀ ਇਹੀ ਕਰਦਾ ਸੀ ਜਿੱਦ ਨੂੰ ਦਿੱਲੀ ਗੱਲਬਾਤ ਚੱਲਦੀ ਸੀ ਪਹਿਲਾਂ ਕਹਿੰਦੇ ਕਾਨੂੰਨਾ 'ਚ ਸੋਧ ਕਰ ਦਿੰਨੇ ਆ ਅਸੀਂ ਕਿਹਾ ਕਿ ਸੋਧ ਨਹੀਂ ਕਰਾਉਣੀਗੀ ਫਿਰ ਕਹਿੰਦੇ ਕਮੇਟੀ ਬਣਾ ਦਿੰਦੇ ਆ ਸੁਪਰੀਮ ਕੋਰਟ ਦੀ ਮਾਰਾਂ ਦੀ ਅਸੀਂ ਕਾ ਕਮੇਟੀ ਨਹੀਂ ਚਾਹੀਦੀ ਫੇਰ ਕਹਿੰਦੇ ਕਿ 3 ਸਾਲ ਲਈ ਕਾਨੂੰਨ ਸਸਪੈਂਡ ਕਰ ਦਿੰਦੇ ਆ ਅਸੀਂ ਕਾ ਸਸਪੈਂਡ ਨਹੀਂ ਕਰਾਉਣੇ ਸੌਦਾ ਸੌਦਾ ਨਹੀਂ ਮਨਜ਼ੂਰ ਤਿੰਨੋਂ ਕਾਨੂੰਨ ਚੱਕਣਾ ਚੂਰ ਤੇ ਉਹ ਨਰਿੰਦਰ ਮੋਦੀ ਨੂੰ ਤਿੰਨੋਂ ਕਾਨੂੰਨ ਚੱਕਣਾ ਚੂਰ ਕਰਨੇ ਪਏ ਸੀ ਇਸੇ ਤਰ੍ਹਾਂ ਜਿਹੜੀਆਂ ਹਰ ਰੋਜ਼ ਤੂੰ ਲੈਣ ਪੂਰੀ ਨੀ ਪਾਲਸੀ ਤਬਦੀਲੀਆਂ ਕਰਦਾ ਕਦੇ 30000 ਕਹਿੰਦਾ ਕਦੇ 50000 ਕਹਿੰਦਾ ਕਦੇ ਲੱਖ ਕਹਿੰਦਾ ਤੂੰ ਉਸੇ ਤਰ੍ਹਾਂ ਉਹਦਾ 4 ਮਹੀਨੇ ਅੜਗੇ ਸੀ ਤੂੰ ਤਾਂ ਕੁਸ ਤੋਂ ਦਿਨਾਂ ਦੀ ਛਿੜਕਿਆਂ ਹੋਇਆ ਤੂੰ ਪ੍ਰੈਸ ਕਾਨਫਰੰਸ 'ਚ ਬੋਲਣ ਜੋਗਾ ਨਹੀਂ ਤੁਹਾਡੀ ਪਾਰਟੀ ਸੰਯੁਕਤ ਕਿਸਾਨ ਮੋਰਚੇ ਨੇ ਚੰਡੀਗੜ੍ਹ 'ਤੇ ਬਾਈ ਸਾਰੀ ਆਟਰੀ ਦੀ ਮੀਟਿੰਗ ਚ ਤੁਹਾਡੇ ਤੇ ਜ਼ਰੂਰਤ ਨਹੀਂ ਕਿ ਤੁਸੀਂ ਕਿਸਾਨ ਆਗੂਆਂ ਨਾਲ ਅੱਖ ਜੱਗ ਅੱਖ ਪਾ ਕੇ ਗੱਲ ਕਰ ਸਕੋ 10 ਸਗੋ ਕੇ ਲੈਣ ਪੂਲਿੰਗ ਪਾਲਸੀ ਕੀਆ ਇਸ ਕਰਕੇ ਜਿਹੜਾ ਤੁਸੀਂ ਦੌੜਨਾ ਸ਼ੁਰੂ ਹੋਇਆ ਨਾ ਤੁਹਾਨੂੰ ਦੱਸ ਦਈਏ ਜਿਹੜੀ ਸਾਡੀ ਕੋ ਬਰਾਬਰ ਦੀ ਸਰਕਾਰ ਹੈ ਨਹੀਂ ਪਰ ਜੇ ਤੁਸੀਂ ਮੰਨਦੇ ਹੋ ਤਾਂ ਸਾਡੀ ਬਰਾਬਰ ਸਰਕਾਰ ਆ ਫਿਰ ਮਾਨ ਸਾਹਿਬ ਤੇਰੀ ਸਰਕਾਰ ਦੇ ਵਿੱਚ ਤੇ ਜਥੇਬੰਦਕ ਲੋਕਾਂ ਦੀ ਸਰਕਾਰ ਚ ਟੱਕਰ ਆ ਜੇ ਤੇਰੀ ਸਰਕਾਰ ਚ ਦਮ ਹੋਇਆ ਤੇ ਲੈਂਡ ਪੂਲਿੰਗ ਪਾਲਸੀ ਰੱਖ ਲਈ ਜੇ ਇਹਨਾਂ ਲੋਕਾਂ ਦੀ ਸਰਕਾਰ ਚ ਦਮ ਹੋਇਆ ਤੇ ਫਿਰ ਤੂੰ ਮੋਦੀ ਵਾਂਗੂ ਥੁੱਕ ਕੇ ਚੱਕੇਗਾ ਜਰੂਰ ਲੈਂਡ ਪੂਲਿੰਗ ਪਾਲਸੀ ਤੇ ਇਹ ਤੂੰ ਆਪਣੀ ਆਪਣੀ ਕਬਰ ਦੇ ਵਿੱਚ ਆਖਰੀ ਕਿਲ ਦੇ ਤੌਰ ਤੇ ਗੱਡ ਲਿਆ ਲੈਂਡ ਪੂਲਿੰਗ ਪਾਲਸੀ ਨੂੰ ਕੋਈ ਫ੍ਰੀ ਟ੍ਰੇਡ ਐਗਰੀਮੈਂਟ ਕੋਈ ਲੈਂਡ ਪੂਲਿੰਗ ਪਾਲਸੀ ਕੋਈ ਪੁਲਸੀਆ ਸਟੇਟ ਪੰਜਾਬ ਦੇ ਜਿਹੜੂ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾਗਾ ਮੇਰਾ ਸਮਾਂ ਹੋ ਗਿਆ ਆਖਰੀ ਗੱਲ ਤੁਸੀਂ ਬੀ ਟੀਮ ਵਾਰਸਸ ਦੀ ਤੁਹਾਡੀ ਇਹ ਟੀਮ ਨੇ ਪੂਰੇ ਮੁੱਖ ਦੇ ਵਿੱਚ ਇੱਕ ਤਰੂਵੀ ਕਰਨ ਦੀ ਜਿਹੜੀ ਰਾਜਨੀਤੀ ਕੀਤੀ ਆ ਉਹ ਤਰੂਵੀ ਕਰਨ ਕੀ ਆ ਕਿ ਤੁਸੀਂ ਧਰਮ ਦੇ ਨਾਂ ਤੇ ਲੋਕਾਂ ਨੂੰ ਤੁਸੀਂ ਜਾਤ ਦੇ ਨਾਂ ਤੇ ਲੋਕਾਂ ਨੂੰ ਤੁਸੀਂ ਖਿੱਤਿਆਂ ਦੇ ਨਾਂ ਤੇ ਲੋਕਾਂ ਨੂੰ ਪਾੜ ਕੇ ਪੀੜਤ ਨੂੰ ਪੀੜਤ ਦੇ ਖਿਲਾਫ ਖੜਾ ਕਰਨਾ ਚਾਹਦੇ ਹੋ ਇੱਕ ਧਰਮ ਦੇ ਦਾਤ ਤੁਸੀਂ ਧਰੂਵੀ ਕਰਨਾ ਕਰਨਾ ਚੋੜੇ ਹੋ ਪਰ ਉਹ ਧਰੂਵੀ ਕਰਨ ਤੁਹਾਡਾ ਕਿੰਨਾ ਚੱਲਦਾ ਕਿੰਨਾ ਨਹੀਂ ਉਹ ਦੁਨੀਆ ਪੰਜਾਬ ਦੇਖ ਰਿਆ ਪੂਰਾ ਮੁਲਕ ਦੇਖ ਰਿਆ ਪਰ ਇੱਕ ਧਰੂਵੀ ਕਰਨ ਪੰਜਾਬ ਚ ਹੋਣ ਜਾ ਰਿਆ ਉਹ ਧਰੂਵੀ ਕਰਨ ਜਿਹੜਾ ਤੂੰ ਜ਼ਮੀਨ ਖੋਣਾ ਚਾਹਦਾ ਜਿਹੜਾ ਤੂੰ ਅਨਾਜ ਦੀ ਸਰਕਾਰੀ ਖਰੀਦ ਬੰਦ ਕਰਨਾ ਚਾਹਦਾ ਜਿਹੜਾ ਤੂੰ ਲੋੜਵੰਦਾ ਦੀ ਜਨਤਕਵੰਡ ਪ੍ਰਣਾਲੀ ਬੰਦ ਕਰਨਾ ਚਾਹਣਾ ਉਹਦੇ ਖਿਲਾਫ ਧਰੂਵੀ ਕਰਨਾ ਪੂਰਾ ਪੰਜਾਬ ਉਹਦੇ ਖਿਲਾਫ ਖੜ ਗਿਆ ਤੈਨੂੰ ਪਿੰਡਾਂ ਚੋਂ ਇੱਕ ਹਮੈਤੀ ਨਹੀਂ ਲੱਭਣਾ ਹਮੈਤੀ ਦੱਸ ਤੇਰੇ ਪਿੰਡ ਦੇ ਵਿੱਚ ਕਿਸੇ ਪਿੰਡ ਚ ਤੇਰੀ ਪਾਰਟੀ ਦਾ ਕੋਈ ਬੰਦਾ ਹਮੈਤ ਕਰਦਾ ਹੋਵੇ ਲੈਂਡ ਪੂਲਿੰਗ ਪਾਲਸੀ ਦਾ ਉਹ ਪਲਾਟ ਛੱਡ ਉਹਦਾ ਪਹਿਲੇ ਘਰ ਚ ਰਹਿਣਾ ਦੁੱਬਰ ਕਰਨਗੇ ਤੂੰ ਪਿੰਡਾਂ ਚੋਂ ਕੱਟ ਕਰਕੇ ਲੈਂਡ ਪੂਲਿੰਗ ਪਾਲਸੀ ਦੇ ਪੱਖ ਚ ਬੋਲ ਤੇ ਸਾਨੂੰ ਬੋਲਣ ਲਈ ਸਾਥ ਅਸੀਂ ਕੱਟ ਕਰਦੇ ਆ ਤੂੰ ਆ ਕੇ ਬੋਲ ਸਮਝਾ ਇਹੇ ਚੁਣੌਤੀ ਸਿੰਘੂ ਤੇ ਟਿੱਕਰੀ ਵੇਲੇ ਤੋਬਰ ਰੂਸੀ ਕਿ ਕਾਨੂੰਨ ਇੰਨੇ ਚੰਗਿਆ ਸਿੰਘੂ ਤੇ ਟਿੱਕਰੀ ਦੀ ਤੈਨੂੰ ਸਟੇਜ ਦਿੰਦੇ ਆ ਆ ਕੇ ਦੱਸ ਕੇ ਕਾਨੂੰਨ ਚੰਗਿਆ ਉਹ ਵੀ ਭੱਜੇ ਸੀ ਤੂੰ ਵੀ ਭੱਜੇਗਾ ਤੁਸੀਂ ਦੇਖਿਓ ਤੁਹਾਡਾ ਬੰਦਾ ਕੀ ਆ ਪੰਜਾਬ ਨੂੰ ਦਬਾਉਣ ਦੀ ਗੱਲ ਸੀ ਕਿ ਖਾਕੀ ਦੀ دہشت ਪਾਉਂਗੇ ਪੁਲਿਸਿਆ ਸਟੇਟ ਬਣਾਉਂਗੇ ਉਹਦੇ ਖਿਲਾਫ ਆ ਹਜ਼ਾਰਾਂ ਦਾ ਹਜੂਮ ਜਿਵੇਂ ਤੁਹਾਡਾ ਲੋਕਦਾਨ ਤੋੜਿਆ ਸੀ ਕਰੋਨਾ ਦੇ ਗਾਣਾਂ ਤਰਾ ਤੋਂ ਦੂ ਬਾਅਦ ਇੱਕ ਢਾਬ ਜਿਹੜੀ ਲੱਗੀ ਸੀ ਤੋੜੀ ਲੋਕ ਮੈਦਾਨ ਚ ਨਿਤਰੇ ਅੱਜ ਇੱਕ ਫੇਰ ਤੁਹਾਡੀ ਪੁਲਸੀਆ ਸਟੇਟ ਅਲੀ ਜਿਹੜੀ ਢਾਬਾ ਉਹ ਤੋੜਨ ਵਾਲੇ ਕੇ ਵਧ ਰਹਾ ਤੇ ਪੰਜਾਬ ਦਾ ਇੱਕ ਹਰ ਰੁਪਈ ਲੋਕ ਤੁਹਾਡੀ ਹਰ ਲੋਕ ਉਰਦੀ ਕਿਸਾਨ ਉਰਦੀ ਨੀਤੀ ਨੂੰ ਰੋੜ ਕੇ ਲੈ ਜੂਗਾ ਇਹ ਭਗਵੰਤ ਮਾਨ ਨੂੰ ਕੰਨ ਤੇ ਪੜਿਆ ਜਿਹੜਾ ਹੈਗਾ ਉਹ ਦੇਖ ਲੈਣਾ ਚਾਹੀਦਾ ਇਹਨੀਆਂ ਬੇਨਤੀਆਂ ਅਧਰਾਨ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ